ਇਹਦੇ ਪਿੱਛੇ ਕਈ ਸਾਜ਼ਿਸ਼ਾਂ ਹੋ ਸਕਦੀਆਂ ਨੇ, ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਵੀਹ ਸਾਲ ਦੇ ਬੱਚੇ ਦੀ ਉਮਰ ਕੀ ਹੈ?
ਜੀ।
ਵੀਹ ਸਾਲ ਦਾ ਬੱਚਾ ਤੇ ਬਲੈਂਕ ਪੇਪਰ ਵਰਗਾ ਹੁੰਦਾ।
ਹੂੰ ਬਿਲਕੁਲ।
ਸੋ ਕੀ ਪਤਾ ਇਹ ਕਹਾਣੀ ਜਿਹੜੀ ਹੈ ਕਿੱਥੇ ਲਿਖੀ ਗਈ ਹੈ, ਕਿੱਦਾਂ ਲਿਖੀ ਗਈ ਹੈ, ਦਿਮਾਗ ਦੇ ਵਿੱਚ ਕੀ ਪਾਇਆ ਗਿਆ।
ਕਿੱਥੇ ਲਈ? ਬਿਲਕੁਲ। ਹੂੰ
ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ।
ਬਿਲਕੁਲ।
ਤੇ ਬਾਕੀ ਗੁਰੂ ਸਾਹਿਬ ਨਾਲ, ਗੁਰਬਾਣੀ ਨਾਲ ਜਿਹਨੇ ਅੱਜ ਤੱਕ ਮੱਥਾ ਲਾਇਆ, ਉਹਦਾ ਜੋ ਹਸ਼ਰ ਹੋਇਆ, ਇਹ ਤੇ ਹਿਸਟਰੀ ਦੇ ਵਿੱਚ ਲੋਕਾਂ ਨੇ ਦੇਖਿਆ ਹੀ ਆ।
ਬਿਲਕੁਲ। ਬਿਲਕੁਲ।
ਕਦੇ ਵੀ ਸਿੱਖ ਹਿੰਦੂ ਦੀ ਗੱਲ ਹੋਈ ਆ ਵੀ ਕੌਣ ਖਤਰੇ 'ਚ ਹੈ, ਮੈਂ ਕਿਹਾ ਜਿੱਥੇ ਜਿੱਥੇ ਸਿੱਖ ਤੇ ਹਿੰਦੂ ਹੈਗਾ, ਉੱਥੇ ਹਿੰਦੂ ਨੂੰ ਕਦੀ ਖਤਰਾ ਹੋ ਹੀ ਨਹੀਂ ਸਕਦਾ।
ਹੂੰ ਹੂੰ
ਭਾਵੇਂ ਉਹ ਸਿੱਖ ਆ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਮਾਨ ਹੈ।
ਜੀ।
ਜਿਹੜਾ ਇੱਕ ਬੰਦਾ ਜੇ ਉਹ ਗਲਤੀ ਕਰਦਾ ਤੇ ਸਜ਼ਾ ਉਸੇ ਨੂੰ ਦੇਣੀ ਚਾਹੀਦੀ, ਉਹਦੀ ਕੌਮ ਨੂੰ ਨਹੀਂ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ ਆਸਟ੍ਰੇਲੀਆ ਦੇਖ ਰਹੇ ਹੋ ਤੁਸੀਂ ਤੇ podcast ਸੀਰੀਜ਼ ਦੇ ਵਿੱਚ ਇੱਕ ਹੋਰ ਪ੍ਰੋਗਰਾਮ ਲੈ ਕੇ ਮੈਂ ਹਾਜ਼ਰ ਹਾਂ। ਮੇਰੇ ਨਾਲ ਨੇ ਬਾਈ ਨਵ ਸਰਕਾਰੀਆ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਲੋਹਾਨ ਸਾਹਿਬ, ਪੰਜਾਬ ਟੀਵੀ ਆਸਟ੍ਰੇਲੀਆ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਤੇ ਗੱਲਬਾਤ ਜਿਹੜੀ ਆ ਪ੍ਰੋਗਰਾਮ ਗੱਲ ਤੇ ਹੱਲ ਦੇ ਵਿੱਚ ਨਵਾਂ ਐਪੀਸੋਡ ਆਪਾਂ ਜਿਹੜਾ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਦੇ ਆ ਤੇ ਗੱਲਾਂ ਬਾਤਾਂ ਕਰਦੇ ਆ ਜੋ ਰੀਸੈਂਟ ਜਿਹੜੇ ਹੁਣ ਜਿਹੜਾ ਇੰਸੀਡੈਂਟ ਹੋਇਆ ਔਰ ਉਹਨੂੰ ਲੈ ਕੇ ਕਾਫੀ ਜਿਹੜਾ ਮਨ ਉਦਾਸ ਵੀ ਆ ਤੇ ਜਿਹੜੇ ਸਿੱਖ ਕੌਮ ਦੇ ਵਿੱਚ ਕਾਫੀ ਜਿਹੜਾ ਭਾਰੀ ਰੋਸ ਹੈ।
ਬਿਲਕੁਲ। ਜੀ। ਇਨਸੀਡੈਂਟ ਹੋਇਆ। ਬਿਲਕੁਲ। ਹੂੰ
ਮੈਂ ਕਹਿੰਦਾ ਸਿੱਖ ਕੌਮ ਦੇ ਵਿੱਚ ਕਾਹਦਾ ਕਿ ਬਾਕੀ ਕਮਿਊਨਿਟੀਜ਼ ਵੀ ਜਿਹੜਾ ਜਿਹੜਾ ਵੀ ਕੋਈ ਆਪਣੇ ਧਰਮ ਨੂੰ ਪਿਆਰ ਕਰਦਾ, ਉਹ ਇਸ ਚੀਜ਼ ਨੂੰ ਲੈ ਕੇ ਲੋਹਾਨ ਸਾਹਿਬ ਬੜਾ ਜਿਹੜਾ ਸੋਗ ਦੇ ਵਿੱਚ ਹੈ।
ਬਿਲਕੁਲ, ਹਰ ਕੋਈ ਜਿਹੜਾ ਹੂੰ ਬਿਲਕੁਲ। ਜੀ। ਇਹ ਸਰਕਾਰੀ ਸਾਹਿਬ, ਆਪਾਂ ਦੇਖਦੇ ਹਾਂ, ਆਪਾਂ ਗੱਲ ਦਰਸ਼ਕਾਂ ਲਈ ਦੱਸ ਦਈਏ ਕਿ ਆਪਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਵੇਖ ਰਹੇ ਹਾਂ ਪਰਥ ਦੇ ਕੈਨਿੰਗਵੇਲ gurudwara ਸਾਹਿਬ ਦੇ ਵਿੱਚ ਉਹਦੇ ਬਾਹਰ ਦੱਸਿਆ ਜਾ ਰਿਹਾ, ਇਹ ਕਿਹਾ ਜਾ ਰਿਹਾ, ਵਿੱਚ ਇਹ ਵੀ ਕਿਹਾ ਗਿਆ ਕਿ ਏ ਆਈ ਦੁਆਰਾ ਬਣਾਈ ਗਈ ਵੀਡੀਓ ਆ, ਕਿਉਂਕਿ ਟਿਕਟੌਕ 'ਤੇ ਜਿਹੜੀ ਵੀਡੀਓ ਵਾਇਰਲ ਹੋਈ ਉੱਥੋਂ ਹੀ ਸਾਰਾ ਇਹ ਵਿਵਾਦ ਸ਼ੁਰੂ ਹੁੰਦਾ ਤੇ ਉਸ ਤੋਂ ਬਾਅਦ ਕੁਛ ਜਿਹੜੇ ਉੱਥੇ ਇਕੱਠ ਹੁੰਦਾ ਆ, ਉਹਦੇ ਲੋਕਾਂ ਵੱਲੋਂ ਮੰਗ ਕੀਤੀ ਜਾਂਦੀ ਵੀ ਇਹਦੀ ਕਾਰਵਾਈ ਹੋਵੇ। ਹੁਣ ਰੀਸੈਂਟ ਆਪਾਂ ਦੇਖ ਰਹੇ ਹਾਂ ਕਿ ਕੁਝ ਐਮ ਪੀ, ਲੋਕਲ ਐਮ ਪੀ ਨੇ, ਉਹ gurudwara ਸਾਹਿਬ ਜਾਂਦੇ ਨੇ, ਉਹ ਪ੍ਰੋਮਿਸ ਕਰਦੇ ਨੇ ਤੇ ਇੱਕ ਵੀਹ ਸਾਲ ਦਾ ਜਿਹੜਾ ਨੌਜਵਾਨ ਸਰਕਾਰੀ ਸਾਹਿਬ ਉਹ ਗ੍ਰਿਫਤਾਰ ਹੋ ਗਿਆ। ਮੰਡੇ ਨੂੰ ਕੋਰਟ ਦੇ ਵਿੱਚ ਉਹਨੂੰ ਪੇਸ਼ ਕਰਨਾ। ਹਜੇ ਤੱਕ ਜਿਹੜੀ ਪੁਲਿਸ ਆ ਉਹਨੇ ਦੱਸਿਆ ਨਹੀਂ ਵੀ ਉਹ ਮੁੰਡੇ ਦੀ ਜਿਹੜੀ ਸ਼ਨਾਖਤ ਉਹ ਨਹੀਂ ਕੀਤੀ, ਪਛਾਣ ਨਹੀਂ ਦੱਸੀ ਆਪਾਂ ਕਹਿ ਲਈਏ।
ਜੀ।
ਪਰ ਜਿਹੜੀ ਆਪਾਂ ਗੱਲ ਕਰਨੀ ਓਵਰਆਲ ਉਹ ਇਹੀ ਆ ਕਿ ਇਹ ਇਨਸੀਡੈਂਟ ਹੁੰਦੇ ਨੇ ਤੇ ਬਹੁਤ ਸਾਰੇ ਜਿਹੜੇ ਆਪਣੇ ਭੈਣ ਭਰਾ ਨੇ, ਜਿਹੜੀ ਉਮਰ ਦਾ ਇੱਕ ਤਕਾਜ਼ਾ ਆਪਾਂ ਕਹਿ ਲਈਏ ਵੀ ਹੁੰਦਾ, ਜਿੱਥੇ ਆਪਾਂ ਭਾਵੁਕ ਹੁੰਦੇ ਹਾਂ, ਜਿੱਥੇ ਆਪਾਂ ਇਮੋਸ਼ਨਲ ਹੋ ਕੇ ਬਹੁਤ ਜਲਦ ਡਿਸੀਜਨ ਲੈਂਦੇ ਹਾਂ, ਉਹ ਕਾਫੀ ਵੱਡੀ ਗਿਣਤੀ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਨ 'ਚ ਕਾਮਯਾਬੀ ਹੁੰਦੇ।
ਜੀ ਜੀ ਸਭ ਤੋਂ ਪਹਿਲਾਂ ਤੇ ਲੋਹਾਨ ਸਾਹਿਬ ਆਪਾਂ ਜਿਹੜੀ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ, ਆਪਾਂ ਮੈਲਬਨ ਦੀ ਗੱਲ ਕਰਦੇ ਹਾਂ।
ਜੀ।
ਮੈਲਬਨ 'ਚ ਤਕਰੀਬਨ ਦੋ ਸੌ ਤੋਂ ਵੱਧ ਡਿਫਰੈਂਟ ਕਮਿਊਨਿਟੀਜ਼ ਰਹਿੰਦੀਆਂ, ਕਿਸੇ ਦਾ ਕੋਈ ਬਿਲੀਵ ਹੈ, ਕਿਸੇ ਦਾ ਕੋਈ ਹੈ, ਔਰ ਕਿੰਨੇ ਪਿਆਰ ਦੇ ਨਾਲ ਲੋਕ ਰਹਿੰਦੇ ਆ।
ਹੂੰ ਬਿਲਕੁਲ ਬਿਲਕੁਲ।
ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਆ, ਕੱਟੜ ਘਟਨਾਵਾਂ ਜਿਹੜੀਆਂ ਇੱਥੇ ਨਹੀਂ ਹੋਈਆਂ।
ਬਿਲਕੁਲ।
ਸਿਡਨੀ ਦੇ ਵਿੱਚ ਪਿੱਛੇ ਹੈਰਿਸ ਪਾਰਕ ਦੇ ਵਿੱਚ ਕਾਫੀ ਰੌਲਾ ਰਿਹਾ ਕੁਛ ਹਰਿਆਣੇ ਦੇ ਜਿਹੜੇ ਆ ਛੋਟੀ ਉਮਰ ਦੇ ਬੱਚਿਆਂ ਦਾ, ਕੁਛ ਜਿਹੜੇ ਖਾਲਿਸਤਾਨੀ ਇਹ ਜਿਹੜੇ ਗਰੁੱਪ ਆਪਸ ਦੇ ਵਿੱਚ ਜਿਹੜੇ ਆ ਉਹ ਮਤਲਬ ਕਾਫੀ ਟਕਰਾਅ ਇਹਨਾਂ ਦਾ ਰਿਹਾ, ਔਰ ਇਸ ਦਾ ਜਿਹੜਾ ਅਸਰ ਆ ਹੌਲੀ ਹੌਲੀ ਕਰਕੇ ਸਿੱਖ ਕਮਿਊਨਿਟੀ ਤੇ ਹਿੰਦੂ ਕਮਿਊਨਿਟੀ ਦੇ ਵਿੱਚ ਵੀ ਕਿਤੇ ਨਾ ਕਿਤੇ ਅਸਰ ਰਿਹਾ।
ਜੀ, ਹੂੰ ਬਿਲਕੁਲ।
ਫਿਰ ਜੇ ਆਪਾਂ ਵੇਖੀਏ ਤੇ ਮੈਲਬਨ ਦੇ ਵਿੱਚ ਵੀ ਘਟਨਾਵਾਂ ਹੋਈਆਂ, ਮੰਦਰਾਂ ਦੇ ਬਾਹਰ ਜਿਹੜੀਆਂ ਉਹ ਜਿਹੜੀਆਂ ਕੀਤੀਆਂ ਗਈਆਂ।
ਬਿਲਕੁਲ।
ਤੇ ਹੁਣ ਜਿਹੜੀ ਪਰਥ ਦੇ ਵਿੱਚ ਜਿਹੜੀ ਇਹ ਸ਼ਰਾਰਤ ਕੀਤੀ ਗਈ ਆ, ਸੋ ਬੇਸਿਕਲੀ ਇਹ ਪੀਸਫੁਲ ਕੰਟਰੀ ਆ ਜਿਹੜਾ ਆਸਟ੍ਰੇਲੀਆ, ਔਰ ਬੜੇ ਹੀ ਜਿਹੜਾ ਵਾ ਪਿਆਰ ਨਾਲ ਸਾਰੀਆਂ ਕਮਿਊਨਿਟੀਜ਼ ਰਹਿੰਦੀਆਂ, ਕੋਈ ਹਿੰਦੂ, ਸਿੱਖ, ਈਸਾਈ, ਕਿਸੇ ਵੀ ਮੁਸਲਮਾਨ ਦਾ ਕੋਈ ਆਪਸ ਦੇ ਵਿੱਚ ਰੌਲਾ ਹੈ ਹੀ ਨਹੀਂ ਹੈ।
ਹੂੰ ਬਿਲਕੁਲ।
ਹਰ ਬੰਦਾ ਦੂਜੇ ਧਰਮ ਨੂੰ ਸਤਿਕਾਰ ਕਰਦਾ।
ਜੀ।
ਬੜੀ ਮਾੜੀ ਗੱਲ ਆ ਕਿ ਇਹ ਜਿਹੋ ਜਿਹੀਆਂ ਹਰਕਤਾਂ ਉੱਥੇ ਪਿੱਛੇ ਜਿਹੜੀਆਂ ਹਿੰਦੁਸਤਾਨ 'ਚ ਜਾਂ ਪਾਕਿਸਤਾਨ 'ਚ ਜਾਂ ਉੱਥੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਹੁੰਦੀਆਂ, ਔਰ ਇਹ ਇੱਥੇ ਵੀ ਇਹੋ ਜਿਹੀਆਂ ਸ਼ਰਾਰਤਾਂ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਹਿਲਾਂ ਕਿਸੇ ਨੂੰ ਉਕਸਾਇਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਵਾ ਉਹਦਾ ਜੋ ਵੀ ਰਿਟੈਲੀਏਟ ਕਰਨਾ ਕਮਿਊਨਿਟੀ ਦੇ ਵੱਲੋਂ, ਤੇ ਫਿਰ ਉਹਦਾ ਇੱਕ ਮਾੜਾ ਜਿਹੜਾ ਪ੍ਰਭਾਵ ਪਾਉਣਾ।
ਹੂੰ
ਸੋ ਇਹ ਲੁਆਮ ਸਾਹਿਬ ਬੜੀ ਮੰਦਭਾਗੀ ਘਟਨਾ ਹੈ।
ਬਿਲਕੁਲ।
ਔਰ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਇਹ ਕਿਸੇ ਪਾਰਟਿਕੂਲਰ ਕਮਿਊਨਿਟੀ ਵੱਲੋਂ ਕੀਤੀ ਗਈ ਆ।
ਬਿਲਕੁਲ।
ਇਹ ਇਹਦੇ ਪਿੱਛੇ ਕਈ ਸਾਜ਼ਿਸ਼ਾਂ ਹੋ ਸਕਦੀਆਂ ਨੇ।
ਜੀ।
ਇਹ ਜ਼ਰੂਰੀ ਨਹੀਂ ਹੈ ਕਿਉਂਕਿ ਵੀਹ ਸਾਲ ਦੇ ਬੱਚੇ ਦੀ ਉਮਰ ਕੀ ਹੈ?
ਹੂੰ ਬਿਲਕੁਲ।
ਵੀਹ ਸਾਲ ਦਾ ਬੱਚਾ ਤੇ ਮਤਲਬ ਇੱਕ ਬਲੈਂਕ ਪੇਪਰ ਵਰਗਾ ਹੁੰਦਾ। ਸੋ ਕੀ ਪਤਾ ਇਹ ਕਹਾਣੀ ਜਿਹੜੀ ਹੈ ਕਿੱਥੇ ਲਿਖੀ ਗਈ ਹੈ, ਕਿੱਦਾਂ ਲਿਖੀ ਗਈ ਹੈ, ਦਿਮਾਗ ਦੇ ਵਿੱਚ ਕੀ ਪਾਇਆ ਗਿਆ।
ਹੂੰ
ਠੀਕ ਹੈ, ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹਨਾਂ ਜਿਹੜੇ ਇਹੋ ਜਿਹੇ ਇੰਸੀਡੈਂਟ ਹੁੰਦੇ ਆ, ਵੀਡੀਓ ਵੇਖੀ ਇੰਨਾ ਮਨ ਉਦਾਸ ਹੋਇਆ ਕਿ ਜਿਹੜੀ ਗੁਰਬਾਣੀ ਨੂੰ ਅਸੀਂ ਰੋਜ਼ ਪੂਜਦੇ ਹਾਂ, ਮੱਥਾ ਟੇਕਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਜੋਦੜੀ ਕਰਕੇ ਜਿਹੜਾ ਵਾ ਸਵੇਰੇ ਜਿਹੜਾ ਵਾ ਕੰਮਾਂ ਕਾਰਾਂ ਨੂੰ ਨਿਕਲੀਦਾ, ਤੇ ਉਹਦੇ ਜਿਹੜੇ ਆ ਅੰਗ ਖਿਲਾਰ ਕੇ, ਮਤਲਬ ਉਹਨੂੰ ਪਾੜ ਕੇ ਉਹਦੇ ਤੇ ਪੈਰ ਰੱਖ ਕੇ ਉਹਨੂੰ ਟੋਇਲਟ ਦੀ ਸੀਟ ਤੱਕ ਜਿਹੜਾ ਇੱਥੋਂ ਤੱਕ ਖੜਿਆ ਗਿਆ।
ਹੂੰ
ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ।
ਬਿਲਕੁਲ।
ਤੇ ਬਾਕੀ ਗੁਰੂ ਸਾਹਿਬ ਨਾਲ, ਗੁਰਬਾਣੀ ਨਾਲ ਜਿਹਨੇ ਅੱਜ ਤੱਕ ਮੱਥਾ ਲਾਇਆ, ਉਹਦਾ ਜੋ ਹਸ਼ਰ ਹੋਇਆ, ਇਹ ਤੇ ਹਿਸਟਰੀ ਦੇ ਵਿੱਚ ਲੋਕਾਂ ਨੇ ਦੇਖਿਆ ਹੀ ਆ।
ਬਿਲਕੁਲ ਬਿਲਕੁਲ ਜੀ।
ਸੋ ਬਹੁਤ ਜਿਹੜਾ ਮਨ ਇਸ ਘਟਨਾ ਨੂੰ ਲੈ ਕੇ ਉਦਾਸ ਹੈ ਜੀ।
ਜੀ ਬਿਲਕੁਲ ਸਰਕਾਰੀ ਸਾਹਿਬ ਉਦਾਸ ਆ, ਪਰ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਇੱਥੋਂ ਦੀਆਂ ਅਥਾਰਟੀਜ਼ ਨੇ ਉਹ ਜਦੋਂ ਤੱਕ ਉਹਨਾਂ ਦੇ ਨੋਟਿਸ 'ਚ ਗੱਲ ਨਹੀਂ ਆਉਂਦੀ, ਜਦੋਂ ਤੱਕ ਉਹਨਾਂ ਨੂੰ ਇਹ ਲੱਗਦਾ ਵੀ ਠੀਕ ਆ ਕੋਈ ਗੱਲ ਹੋ ਗਈ ਹੋਣੀ ਹੈ, ਕਿਉਂਕਿ ਐਜ਼ ਬੀਇੰਗ ਏ ਸਿੱਖ, ਹਿੰਦੂ, ਮੁਸਲਮਾਨ ਆਪਾਂ ਹੋਰ ਬਲੀਵ ਆਪਾਂ ਕਰਦੇ ਹਾਂ। ਜਿਹੜੀ ਇਹ ਕੰਟਰੀ ਜਿੱਦਾਂ ਤੁਸੀਂ ਦੱਸਿਆ ਵੀ ਦੋ ਸੌ ਤੋਂ ਵੱਧ ਜਿਹੜੀ ਅੱਡ ਅੱਡ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਅੱਡ ਅੱਡ ਲੈਂਗੁਏਜ ਆ, ਹਰ ਕਿਸੇ ਨੂੰ ਆਜ਼ਾਦੀ ਆ ਵੀ ਤੁਸੀਂ ਆਪਦੀ ਜਿਹੜੀ ਰਿਲੀਜੀਅਸ ਜਿਹੜੀ ਸਪੇਸ ਆ ਉਹ ਤੁਹਾਨੂੰ ਖੁੱਲ੍ਹੀ ਛੋਟ ਦਿੱਤੀ ਜਾਂਦੀ ਹੈ ਵੀ ਤੁਸੀਂ ਤੁਸੀਂ ਨਮਾਜ਼ ਵੀ ਪੜ੍ਹ ਸਕਦੇ ਹੋ ਕਿਤੇ ਵੀ ਬੈਠ ਕੇ, ਤੁਸੀਂ ਪਾਠ ਕਰ ਸਕਦੇ ਹੋ, ਤੁਸੀਂ ਮੰਦਿਰ ਜਾ ਸਕਦੇ ਹੋ, ਗੁਰਦੁਆਰਾ ਸਾਹਿਬ, ਚਰਚ, ਕਿਤੇ ਵੀ ਜਾ ਸਕਦੇ ਹੋ।
ਜੀ ਜੀ।
ਪਰ ਹੁਣ ਜਿਹੜੀ ਅਥਾਰਟੀ ਦੇ ਨਿਗਾਹ 'ਚ ਆ ਗਈ ਆ ਉਹ ਆਪਾਂ ਜ਼ਰੂਰ ਡਿਸਕਸ ਕਰਾਂਗੇ ਵੀ ਜਦੋਂ ਇਹਨਾਂ ਦੇ ਆ ਗਈ ਆ ਤਾਂ ਫਿਰ ਚਾਹੇ ਉਹ ਮੰਦਿਰਾਂ ਦੇ ਉੱਪਰ ਕੁਝ ਲਿਖਿਆ ਸੀਗਾ ਉਹ ਵੀ ਉਹਨਾਂ ਨੇ ਬਿਲਕੁਲ ਡੈਡ ਐਂਡ ਤੱਕ ਲਿਜਾ ਕੇ ਛੱਡਿਆ।
ਜੀ, ਬਿਲਕੁਲ ਜੜ ਜੜ ਤੇ ਜੜ ਤੇ ਪਹੁੰਚ ਜਾਣਾ ਇਹਨਾਂ ਨੇ, ਜੜ ਤੇ ਪਹੁੰਚ ਜਾਣਾ।
ਹਾਂ,
ਔਰ ਉਹ ਵੀ ਬੜੀ ਸ਼ਰਮਨਾਕ ਗੱਲ ਸੀ ਕਿ ਸਿੱਖਾਂ ਨੂੰ ਜਿਹੜਾ ਬਦਨਾਮ ਕਰਨ ਵਾਸਤੇ ਤੇ ਇੱਕ ਏਜੰਸੀ ਦੇ ਬੰਦਿਆਂ ਨੇ ਇਹ ਕੰਮ ਕੀਤਾ ਸੀ ਤੇ ਬਾਅਦ ਦੇ ਵਿੱਚ ਉਹ ਵੀ ਫੜੇ ਗਏ। ਸਿੱਖ ਮੇਰੀ ਕਈ ਵਾਰੀ ਜਿਹੜੀ ਆ ਗੱਲਬਾਤ ਪੰਜਾਬ ਦੇ ਵਿੱਚ ਵੀ ਜਿਹੜੀ ਹੁੰਦੀ ਰਹੀ ਆ, ਜਦੋਂ ਵੀ ਕਿਤੇ ਖਾਲਿਸਤਾਨ ਦੀ ਗੱਲ ਹੋਈ ਆ ਜਾਂ ਕਦੇ ਵੀ ਸਿੱਖ ਹਿੰਦੂ ਦੀ ਗੱਲ ਹੋਈ ਆ ਵੀ ਕੌਣ ਖਤਰੇ 'ਚ ਹੈ, ਮੈਂ ਕਿਹਾ ਜਿੱਥੇ ਜਿੱਥੇ ਸਿੱਖ ਤੇ ਹਿੰਦੂ ਹੈਗਾ ਉੱਥੇ ਹਿੰਦੂ ਨੂੰ ਕਦੀ ਖਤਰਾ ਹੋ ਹੀ ਨਹੀਂ ਸਕਦਾ।
ਬਿਲਕੁਲ।
ਸਿੱਖ ਢਾਲ ਬਣ ਕੇ ਖੜਦੇ ਰਹੇ ਆ। ਇਤਿਹਾਸ ਹੋਵੇ, ਵਾਰ-ਵਾਰ ਇਹਨੂੰ ਮਿਹਣੇ ਦੇ ਤੌਰ ਤੇ ਵੀ ਨਹੀਂ ਹੁਣ ਅਸੀਂ ਦੇਣਾ ਚਾਹੁੰਦੇ, ਤੇ ਬਹੁਤ ਹੋ ਗਿਆ, ਸਾਰਿਆਂ ਨੇ ਦੱਸ ਲਿਆ।
ਬਿਲਕੁਲ।
ਪਰ ਇਦਾਂ ਕਦੀ ਹੋ ਨਹੀਂ ਸਕਦਾ। ਜਿਹੜੇ ਸ਼ਹਿਰ ਮੈਂ ਆਪਣਾ ਅਜਨਾਲੇ ਤੋਂ ਬਿਲੋਂਗ ਕਰਦਾ ਉੱਥੇ ਵੀ ਜਿਹੜਾ ਵਾ ਸ਼ਹਿਰੀ ਏਰੀਆ ਤਕਰੀਬਨ ਅੱਸੀ ਪਰਸੈਂਟ ਹਿੰਦੂਆਂ ਦਾ ਤਬਕਾ, ਪਿੰਡਾਂ ਦੇ ਵਿੱਚ ਜਿਹੜਾ ਵਾ ਸੌ ਅੱਸੀ ਪਰਸੈਂਟ ਸਿੱਖਾਂ ਦਾ ਤੇ ਬਾਕੀ ਵੀਹ ਪਰਸੈਂਟ ਜਿਹੜੇ ਆ ਸਿੱਖ ਲੋਕ ਰਹਿੰਦੇ।
ਜੀ,
ਇੰਨੇ ਪਿਆਰ ਨਾਲ ਇੱਕ ਦੂਜੇ ਵੱਲ ਆਉਣਾ ਜਾਣਾ, ਸਤਿਕਾਰ ਆ, ਕੋਈ ਇਹੋ ਜਿਹੀਆਂ ਗੱਲਾਂ ਹੈ ਹੀ ਨਹੀਂ ਜਿਹੋ ਜਿਹੀਆਂ ਅਸੀਂ ਅਖਬਾਰ 'ਚ ਪੜ੍ਹਦੇ ਹਾਂ ਜਾਂ ਕੁਛ ਕਰਦੇ ਹਾਂ।
ਬਿਲਕੁਲ ਬਿਲਕੁਲ।
ਤੇ ਹੁਣ ਵੀ ਜਿਹੜਾ ਮੇਰੇ ਖਿਆਲ ਆਪਣਾ ਹਿੰਦੂ ਪਰਿਸ਼ਦ ਵੱਲੋਂ ਇਹਦੇ ਉੱਤੇ ਸਪਸ਼ਟੀਕਰਨ ਵੀ ਦਿੱਤਾ ਗਿਆ ਹੈ। ਕੱਲ੍ਹ ਅਸੀਂ ਦੇਖ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਲੈਟਰ ਜਿਹੜੀ ਆ ਉਹ ਉਹਦੇ ਵਿੱਚ ਉਹਨਾਂ ਨੇ ਵੀ ਰੋਸ ਪ੍ਰਗਟ ਕੀਤਾ ਕਿ ਇਹ ਗੱਲ ਜਿਹੜੀ ਗਲਤ ਹੋਈ ਆ।
ਬਿਲਕੁਲ।
ਤੇ ਬਾਕੀ ਇਹ ਵੇਖੋ, ਧਰਮ ਨੂੰ ਲੈ ਕੇ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਔਰ ਇੱਕ ਗੱਲ ਆ ਲੋਹਾਮ ਸਾਹਿਬ ਕਿ ਜਿਹੜੀਆਂ ਵੀ ਇਹ ਤਾਕਤਾਂ ਇਹ ਸਮਝਦੀਆਂ ਨੇ ਕਿ ਤੁਸੀਂ ਬੇਅਦਬੀ ਕਰਕੇ ਤੇ ਜਿਹੜਾ ਮਤਲਬ ਇਹ ਕਿਸੇ ਹਸਤੀ ਮਿਟਾ ਲਓਗੇ ਜਾਂ ਕਿੱਦਾਂ ਕਰ ਲਓਗੇ, ਗੁਰੂ ਸਾਹਿਬ ਦੀ ਜਿਹੜੀ ਆ ਆਪਣਾ ਜਿਹੜੇ ਹੈਗੀ ਆ ਭਗਤਾਂ ਦੀ, ਗੁਰੂ ਸਾਹਿਬ ਦੀ ਇਹ ਗੁਰਬਾਣੀ ਆ, ਇਹ ਇਸ ਤਰ੍ਹਾਂ ਮਿਟਣ ਵਾਲੀ ਨਹੀਂ ਹੈ ਜਿੱਦਾਂ ਮਤਲਬ ਇਹਨਾਂ ਦੀ ਸੋਚ ਆ ਵੀ ਇੱਦਾਂ ਕਰ ਲਾਂਗੇ ਤੇ ਉੱਦਾਂ ਕਰ ਲਾਂਗੇ।
ਬਿਲਕੁਲ।
ਇਹ ਇੱਕ ਕੌਮ ਆ, ਇੱਕ ਇਹ ਸੋਚ ਆ, ਇੱਕ ਇਹ ਸ਼ਕਤੀ ਆ, ਇਹ ਉੱਭਰਨੀ ਆ, ਇਹਨੇ ਚੜ੍ਹਦੀ ਕਲਾ 'ਚ ਹੀ ਰਹਿਣਾ। ਇਸ ਵੇਲੇ ਵੀ ਤੁਸੀਂ ਵੇਖ ਲਓ ਕਿ ਮਤਲਬ ਜਿੰਨੀ ਆਸਟ੍ਰੇਲੀਆ ਤੰਗੀ ਦੇ ਵਿੱਚੋਂ ਲੰਘਣ ਡਿਆ ਤੇ ਕੌਮ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਆ।
ਬਿਲਕੁਲ ਬਿਲਕੁਲ।
ਵੱਡੇ ਵੱਡੇ ਘਾਟੇ ਪਵਾ ਕੇ ਵੀ ਖੁਸ਼ ਆ, ਹੱਸਣ ਡਏ ਆ।
ਬਿਲਕੁਲ।
ਇਹ ਮਹਾਰਾਜ ਨੇ ਜਿਹੜੀ ਕੌਮ ਨੂੰ ਜਿਹੜੀ ਆ ਤਾਕਤ ਬਖਸ਼ੀ ਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਔਰ ਜਿਹੜਾ ਵਾ ਹਿੰਦੂ ਭਾਈਆਂ ਨਾਲ ਵੀ ਜਿਹੜਾ ਪਿਆਰ ਜਿਹੜਾ ਬਣਾਏ ਰੱਖੇ।
ਬਿਲਕੁਲ।
ਇਹੋ ਜਿਹੀਆਂ ਗੱਲਾਂ ਵਿੱਚ ਨਾ ਹਿੰਦੂ ਸਿੱਖ ਵਾਲੀਆਂ ਆਉਣ ਤੇ ਚੰਗੀ ਗੱਲ ਆ।
ਮੈਨੂੰ ਲੱਗਦਾ ਸਰਕਾਰੀ ਸਾਹਿਬ ਇੱਕ ਇਹ ਵੀ ਹੈਗਾ ਨਾ ਫੈਕਟਰ ਕਿ ਜਦੋਂ ਸੋਸ਼ਲ ਮੀਡੀਆ ਦੇਖਦੇ ਆ ਜਾਂ ਸੋਸ਼ਲ ਮੀਡੀਆ ਤੇ ਹੀ ਇਹ ਚੀਜ਼ਾਂ ਆਉਂਦੀਆਂ, ਵੈਸੇ ਤੁਸੀਂ ਆਪਣੇ ਭਾਈਚਾਰੇ ਦੇ ਵਿੱਚ, ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ, ਚਾਹੇ ਆਪਾਂ ਇੱਥੇ ਵੀ ਰਹਿੰਦੇ ਆ, ਇਸ ਚੀਜ਼ ਦਾ ਜ਼ਿਕਰ ਮੈਂ ਤਾਂ ਅਜੇ ਤੱਕ ਨਹੀਂ ਸੁਣਿਆ ਵੀ ਜਦੋਂ ਆਪਾਂ ਦਸ ਜਣੇ ਬੈਠੇ ਆ ਤਾਂ ਆਪਾਂ ਕਦੇ ਨੋਟ ਵੀ ਕੀਤਾ ਹੋਵੇ ਜਾਂ ਕਿਸੇ ਹੋਰ ਵੀ ਨੇ ਨੋਟ ਕੀਤਾ ਹੋਵੇ ਵੀ ਤੁਸੀਂ ਕਿਹੜੀ ਕਮਿਊਨਿਟੀ ਤੋਂ ਹੋ ਜਾਂ ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਸਿੱਖ ਹੋ। ਇਹ ਸਿਰਫ ਚੀਜ਼ਾਂ ਚਲਾਈਆਂ ਜਾਂਦੀਆਂ ਉੱਥੇ ਜਿੱਥੇ ਉਹਨਾਂ ਨੂੰ ਲੱਗਦਾ ਵੀ ਸਾਡੀ ਮਾਰਕੀਟ ਹੈਗੀ ਆ, ਵੀਹ ਵੀਹ ਬਾਈ ਬਾਈ ਸਾਲ ਵਾਲੇ ਨੌਜਵਾਨ ਬੈਠੇ ਆ ਜਿਨ੍ਹਾਂ ਨੂੰ ਸ਼ਾਇਦ ਇਤਿਹਾਸ ਦੇ ਵਿੱਚ ਵਾਪਰੀਆਂ ਉਹਨਾਂ ਚੀਜ਼ਾਂ ਦਾ, ਘਟਨਾਵਾਂ ਦਾ ਨਹੀਂ ਜ਼ਿਕਰ ਹੁੰਦਾ ਬਈ ਆਪਾਂ ਇੱਕ ਦੂਜੇ ਨਾਲ ਜਿਹੜਾ ਪ੍ਰੇਮ ਪਿਆਰ ਆ ਉਹ ਬਣਿਆ ਕਿਵੇਂ ਆ।
ਲੋਹਾਮ ਸਾਹਿਬ, ਬੇਸਿਕਲੀ ਮੇਰਾ ਮੰਨਣਾ ਇਹ ਆ ਵੀ ਦੁਨੀਆ ਤੇ ਤਿੰਨ ਜਾਤਾਂ ਆ ਅਮੀਰ, ਮਿਡਲ ਕਲਾਸ ਤੇ ਗਰੀਬ।
ਜੀ। ਹੂੰ ਹੂੰ
ਕਦੀ ਅਮੀਰ ਇੱਕ ਦੂਜੇ ਨੂੰ ਧਰਮ ਪੁੱਛ ਕੇ ਵਿਆਹ ਕਰਾਉਂਦੇ?
ਨਹੀਂ, ਬਿਲਕੁਲ ਸਹੀ ਗੱਲ।
ਕੋਈ ਉਹਨਾਂ ਦਾ ਧਰਮ ਹੀ ਨਹੀਂ ਪੁੱਛਦਾ।
ਜੀ।
ਅਮੀਰ ਬੰਦਾ ਸਿਰਫ ਆਪਣੇ ਨਾਂ ਤੋਂ ਜਾਣਿਆ ਜਾਂਦਾ, ਉਹਦੀ ਪਛਾਣ ਉਹਦੀ ਅਮੀਰੀ ਹੁੰਦੀ ਆ, ਉਹਦਾ ਪੈਸਾ ਹੁੰਦਾ, ਠੀਕ ਹੈ।
ਹੂੰ ਬਿਲਕੁਲ ਬਿਲਕੁਲ।
ਮਿਡਲ ਕਲਾਸ ਦੇ ਵਿੱਚ ਜਿਹੜੀ ਆ ਥੋੜ੍ਹੀ ਜਿਹੀ ਜਦੋਜਹਿਦ ਰਹਿੰਦੀ ਆ, ਤੇ ਜਿਹੜੀ ਬਹੁਤੀ ਜਿਹੜੀ ਧਰਮ ਦੀ ਗੱਲ ਆ ਜਾਂਦੀ, ਉਹ ਆਣ ਕੇ ਗਰੀਬ ਤੇ ਮੁੱਕਦੀ ਆ।
ਹੂੰ ਹੂੰ
ਫਿਰ ਆਣ ਕੇ ਗਰੀਬ ਜਿਹੜਾ ਵਿਚਾਰਾ ਹੁੰਦਾ ਵਾ, ਪੜ੍ਹਨ ਲਿਖਣੋਂ ਵੀ ਰਹਿ ਜਾਂਦਾ ਵਾ, ਤੇ ਫਿਰ ਬਸ ਉਹਦੇ ਤੇ ਹੀ ਸਾਰਾ ਕੁਝ ਲਾਗੂ ਹੋ ਜਾਂਦਾ ਵੀ ਇਹ ਇਸ ਧਰਮ ਦਾ ਹੈ, ਉਸ ਧਰਮ ਦਾ।
ਜੀ। ਹੂੰ
ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਪਿੱਛੇ ਜੋ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਜਿੰਨੇ ਵੀ ਕੀਤੀਆਂ, ਜੋ ਵੀ ਕੀਤੀਆਂ, ਉਹ ਵੀ ਆਪਦਾ ਹਸ਼ਰ ਦੇਖ ਲੈਣ ਕਿ ਉਹਦੇ ਨਾਲ ਜਿਹੜਾ ਹੋਇਆ, ਤੇ ਜਿੰਨੇ ਬੇਅਦਬੀਆਂ ਦੀ ਇਨਵੈਸਟੀਗੇਸ਼ਨ ਤੇ ਵੀ ਰੋਕ ਲਾਈ, ਉਹ ਵੀ ਆਪਦਾ ਹਸ਼ਰ ਵੇਖ ਲੈਣ।
ਬਿਲਕੁਲ। ਹੂੰ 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 ਬਿਲਕੁਲ।
ਸੋ ਇਹ ਆ ਕਿ ਆਪਣਾ ਮੁੜ ਕੇ ਜਦੋਂ ਨਿਹੰਗ ਸਿੰਘ ਕੱਢ ਕੇ ਕਿਰਪਾਨਾਂ ਆਪਣਾ ਕੰਮ ਕਰ ਦਿੰਦੇ ਆ, ਫਿਰ ਜਦੋਂ ਨਹੀਂ ਲਿਹਾਜ਼ ਕਰਦੇ ਤੇ ਫਿਰ ਦੁਨੀਆ ਕਹਿੰਦੀ ਆ ਵੇਖੋ ਜੀ ਵਿਚਾਰੇ ਨੂੰ ਮਾਰਤਾ ਕਰਤਾ।
ਹੂੰ ਹੂੰ ਜੀ।
ਦੇਖੋ, ਅਸੀਂ ਇਸ ਜਗ੍ਹਾ ਤੇ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕਰ ਰਹੇ ਕਿ ਮਤਲਬ ਕਿਸੇ ਨੂੰ ਮਾਰ ਦੇਣਾ ਜਾਂ ਕਰਨਾ ਮਸਲੇ ਦਾ ਹੱਲ ਆ, ਪਰ ਹੁਣ ਜਦੋਂ ਤੁਸੀਂ ਚੜਾਓਗੇ ਹੀ ਇਹਨਾਂ ਦੇ, ਅਗਲਾ ਕੀ ਕਰੂਗਾ?
ਬਿਲਕੁਲ। ਹੂੰ ਹੂੰ ਜਸਟਿਸ ਡਿਲੇ ਵੀ ਜਿਹੜਾ ਹੁੰਦਾ, ਜਸਟਿਸ ਡਿਨਾਈ ਹੁੰਦਾ, ਵੀ ਤੁਸੀਂ ਕਿਸੇ ਚੀਜ਼ ਨੂੰ ਲਮਕਾ ਹੀ ਨਾ ਲਓ।
ਹਾਂਜੀ ਹਾਂਜੀ
ਹੁਣ ਆਪਾਂ ਬੇਅਦਬੀ ਦੀ ਗੱਲ ਇੱਥੇ ਕਰ ਰਹੇ ਹਾਂ ਤੇ ਬੇਅਦਬੀ ਜਿਹੜੀ ਦੋ ਹਜ਼ਾਰ ਪੰਦਰਾਂ 'ਚ ਹੋਈ ਆ, ਉਹ ਕਿਸੇ ਤਣ ਪੱਤਣ ਲੱਗਦੀ ਸੀ, ਕਰ ਸਾਹਿਬ ਨਜ਼ਰ ਨਹੀਂ ਆਉਂਦੀ, ਤੇ ਜਦੋਂ ਇੱਦਾਂ ਦੇ ਹਾਲਾਤ ਬਣਦੇ ਆ ਫਿਰ ਹੀ ਇੱਦਾਂ ਦੀਆਂ ਚੀਜ਼ਾਂ ਅੱਗੇ ਉਹ ਚੀਜ਼ ਨੂੰ ਰਿਲੇਟ ਕਰਦੀਆਂ।
ਜੀ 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 ਜੀ। ਔਰ ਲੋਨ ਸਾਹਿਬ, ਇਹਦੇ ਜਿਹੜਾ ਇੱਥੇ ਬਹੁਤ ਲੰਬੀ ਜਿਹੜੀ ਗੱਲਬਾਤ ਤੋਂ ਜ਼ਿਆਦਾ ਇਸ ਵੇਲੇ ਜਿਹੜੀ ਲੋੜ ਆ, ਭਾਈਚਾਰੇ ਨੂੰ ਇਹੋ ਅਪੀਲ ਕਰੀਏ ਆਪਾਂ ਵੀ ਸੰਜਮ ਦੇ ਵਿੱਚ ਰਹਿ ਕੇ ਅਥਾਰਟੀ ਦਾ ਸਾਥ ਦਿੱਤਾ ਜਾਵੇ ਔਰ ਇਹਨਾਂ ਤੇ ਜਿਹੜਾ ਯਕੀਨ ਰੱਖਿਆ ਜਾਵੇ।
ਜੀ। ਹਾਂ।
ਇੱਥੇ ਕੋਈ ਕਰਪਸ਼ਨ ਤੇ ਹੈ ਨਹੀਂ, ਇਹ ਪੂਰਾ ਉਹਦੀ ਤਹਿ ਤੱਕ ਪਹੁੰਚ ਕੇ ਉੱਥੋਂ ਤੱਕ ਪਹੁੰਚਣਗੇ ਜਿੱਥੋਂ ਤੱਕ ਇਹਨਾਂ ਨੂੰ ਜਾਣਾ ਚਾਹੀਦਾ।
ਹੂੰ ਹੂੰ ਬਿਲਕੁਲ। ਹੂੰ ਜਾਣਾ ਚਾਹੀਦਾ।
ਸੋ ਸਾਰੇ ਜਣੇ ਜਿਹੜਾ ਆ ਪੰਜਾਬ ਟੀਵੀ ਆਸਟ੍ਰੇਲੀਆ ਦੇ ਟੀਮ ਵੱਲੋਂ ਅਸੀਂ ਸਾਰੇ ਜਿਹੜਾ ਤੁਹਾਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਸੰਜਮ ਤੇ ਸ਼ਾਂਤੀ ਜਿਹੜੀ ਆ ਬਣਾਏ ਰੱਖੋ, ਔਰ ਜਿਹੜਾ ਆਪਣਾ ਜਿੰਨੇ ਵੀ ਸਾਡੀ ਕੌਮ ਦੇ ਹੈਗੇ ਆ ਵੀਰ ਭਾਈ ਭੈਣ ਭਰਾ, ਉਹ ਫੇਸਬੁੱਕਾਂ 'ਤੇ ਜਾਂ ਟਿਕਟੋਕ ਦੇ ਉੱਤੇ ਜਿਹੜੀਆਂ ਇਹ ਬਿਆਨਬਾਜ਼ੀਆਂ ਤੋਂ ਜਾਂ ਕਿਸੇ ਦੇ ਧਰਮ ਨੂੰ ਟਾਰਗੇਟ ਕਰਕੇ ਜਿਹੜੀਆਂ ਆਪਾਂ ਟਿੱਪਣੀਆਂ ਜਿਹੜੀਆਂ ਘੱਟ ਕਰੀਏ।
ਹੂੰ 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 ਬਿਲਕੁਲ।
ਇੱਕ ਜਣੇ ਦੀ ਜਿਹੜੀ ਗਲਤੀ ਆ, ਹਾਲਾਂਕਿ ਇਹ ਜਿਹੜਾ ਕੋਈ ਇੱਕ ਆ, ਕੋਈ ਇੱਕ ਸਿੱਖ ਧਰਮ ਦਾ ਕੋਈ ਪਰਸਨਲ ਤੌਰ ਤੇ ਕਿਸੇ ਦੇ ਖਿਲਾਫ ਹੋ ਸਕਦਾ, ਪਰ ਉਹ ਸਿੱਖ ਕੌਮ ਨੂੰ ਰਿਪਰੈਜ਼ੈਂਟ ਨਹੀਂ ਕਰਦਾ।
ਹੂੰ ਪੂਰੇ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰਦਾ। ਬਿਲਕੁਲ। ਹੂੰ ਨਹੀਂ ਕਰਦਾ, ਬਿਲਕੁਲ।
ਕੋਈ ਇੱਕ ਹਿੰਦੂ ਜਿਹੜਾ ਉਹ ਕਿਸੇ ਇੱਕ ਸਿੱਖ ਦੇ ਖਿਲਾਫ ਹੋ ਜੂ, ਪਰ ਉਹ ਸਾਰੀ ਹਿੰਦੂ ਕੌਮ ਨੂੰ ਤੇ ਜਿਹੜਾ ਵਾ ਉਹ ਰਿਪਰੈਜ਼ੈਂਟ ਨਹੀਂ ਕਰਦਾ।
ਹੂੰ ਹੂੰ ਰਿਪਰੈਜ਼ੈਂਟ ਨਹੀਂ, ਬਿਲਕੁਲ ਬਿਲਕੁਲ।
ਸੋ ਇਸ ਚੀਜ਼ ਦਾ ਜਿਹੜਾ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਕਿ ਜਿਹੜਾ ਇੱਕ ਬੰਦਾ ਆ ਉਹਦੇ ਵੱਲ ਵੇਖ ਕੇ ਜਿਹੜਾ ਆਪਾਂ ਸਾਰੇ ਜਣੇ ਗਰਮ ਹੋ ਕੇ ਇਹੋ ਜਿਹੀਆਂ ਜਿਹੜੀਆਂ ਕਮੈਂਟੋ ਕਮੈਂਟੀ ਤੇ ਬਾਅਦ ਦੇ ਵਿੱਚ ਲੀਡਿੰਗ ਟੂ ਇਹੋ ਜਿਹੇ ਜਿਹੜੇ ਇੰਸੀਡੈਂਟ ਜਾਂ ਇਹੋ ਜਿਹੇ ਜਿਹੜੇ ਮਹਾਂਪਾਪ ਜਿਹੜੇ ਹੁੰਦੇ ਆ ਉਹ ਵਾਪਰਦੇ ਆ।
ਹੂੰ ਹੂੰ ਬਿਲਕੁਲ।
ਆਪਾਂ ਜਿਹੜਾ ਆਪਣੇ ਆਪ ਨੂੰ ਡਿਵੈਲਪ ਕਰੀਏ, ਮਹਾਰਾਜ ਦੀ ਰਜ਼ਾ ਦੇ ਵਿੱਚ ਰਹੀਏ, ਆਪਣੇ ਕੰਮਾਂ ਕਾਰਾਂ ਨਾਲ, ਆਪਣੇ ਪਰਿਵਾਰਾਂ ਨਾਲ ਦੇਖੀਏ।
ਹੂੰ ਬਿਲਕੁਲ,
ਔਰ ਇਹਨਾਂ ਜਿਹੜੀਆਂ ਨੇ ਮਤਲਬ ਕੋਈ ਇੱਕ ਜਣੇ ਦੀ ਸ਼ਰਾਰਤ ਜਿਹੜੀ ਉਹਨੂੰ ਸਾਰੀ ਕੌਮ ਨੂੰ, ਜਿਹੜਾ ਕਿਸੇ ਵੀ ਕੌਮ ਨੂੰ ਟਾਰਗੇਟ ਕਰ ਲੈਣਾ, ਇਹਨਾਂ ਤੋਂ ਬਚ ਕੇ, ਭਾਵੇਂ ਉਹ ਸਿੱਖ ਆ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਮਾਨ ਆ, ਜਿਹੜਾ ਇੱਕ ਬੰਦਾ ਜੇ ਉਹ ਗਲਤੀ ਕਰਦਾ ਤੇ ਸਜ਼ਾ ਉਸੇ ਨੂੰ ਦੇਣੀ ਚਾਹੀਦੀ, ਉਹਦੀ ਕੌਮ ਨੂੰ ਨਹੀਂ ਕਹਿਣਾ ਚਾਹੀਦਾ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਜੀ। ਇਹ ਤਾਂ ਸਰਕਾਰ ਸਾਹਿਬ ਆਪਾਂ ਇਹ ਵੀ ਗੱਲ ਕਰਦੇ ਨਾ, ਭਾਵੇਂ ਕਿਸੇ ਦੇ ਚਾਰ ਮਿਲੀਅਨ ਫੋਲੋਅਰ ਆ, ਭਾਵੇਂ ਕਿਸੇ ਦੇ ਦਸ ਮਿਲੀਅਨ ਫੋਲੋਅਰ ਆ, ਜਿੰਨਾ ਚਿਰ ਉਹ ਕੋਈ ਅਥਾਰਟੀ ਨਹੀਂ, ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਕੋਈ ਬਿਆਨ ਦੇ ਰਹੇ ਨੇ, ਕੋਈ ਹੁਕਮਨਾਮਾ ਦੇ ਰਹੇ ਨੇ, ਉਹ ਅਲੱਗ ਸਟੋਰੀ ਹੈ ਜੀ।
ਹਾਂਜੀ ਹਾਂਜੀ ਜੀ ਜੀ ਜੀ
ਉਹਨੂੰ ਆਪਾਂ ਦੂਸਰੇ ਧਰਮਾਂ ਦੇ ਲੋਕ ਵੀ ਐਜ਼ ਏ ਹੁਕਮ ਮੰਨ ਸਕਦੇ ਨੇ ਜਾਂ ਐਜ਼ ਏ ਆਦੇਸ਼ ਮੰਨ ਸਕਦੇ ਨੇ, ਤੇ ਸਿੱਖ ਧਰਮ ਦੇ ਵਿੱਚ ਤਾਂ ਮੰਨਿਆ ਹੀ ਜਾਂਦਾ।
ਜੀ ਜੀ ਹਾਂਜੀ।
ਹਿੰਦੂ ਧਰਮ ਦੇ ਕਿਸੇ ਵੱਡੇ ਲੀਡਰ ਵੱਲੋਂ, ਕਿਸੇ ਅਥਾਰਟੀ ਵੱਲੋਂ ਕਿਹਾ ਜਾਣਾ ਵੱਖਰੀ ਗੱਲ ਆ।
ਔਰ ਹੂੰ
ਮੇਰੇ ਜਿੰਨੇ ਫੋਲੋਅਰ ਆ, ਚਾਹੇ ਅੱਜ ਮੇਰੇ ਕੋਲ ਮਾਈਕ ਆ, ਸਰਕਾਰ ਸਾਹਿਬ ਇੱਥੇ ਆਪਾਂ ਕੁਛ ਵੀ ਬੋਲ ਸਕਦੇ ਹਾਂ, ਮੇਰੀ ਕੋਈ ਅਥਾਰਟੀ ਨਹੀਂ।
ਹਾਂਜੀ ਬਿਲਕੁਲ। ਔਰ ਹਰ ਇੱਕ ਜਿਹੜਾ ਧਰਮ ਵੀ ਆ, ਧਰਮ ਦੀਆਂ ਅੱਗੇ ਕਿੰਨੀਆਂ ਸ਼ਾਖਾਵਾਂ ਨੇ, ਇੱਕ ਧਰਮ ਦੇ ਵਿੱਚ ਅੱਡ ਕਿੰਨੇ ਕਿੰਨੇ ਬਲੀਫ ਨੇ।
ਬਿਲਕੁਲ, ਹੂੰ ਜੀ,
ਸੋ ਕਿਸੇ ਇੱਕ ਬਲੀਫ ਦਾ ਬੰਦਾ ਜਿਹੜਾ ਵਾ ਉਹ ਅਗਰ ਕਿਸੇ ਧਰਮ ਦੇ ਉੱਤੇ ਜਿਹੜਾ ਵਾ ਉਹ ਆਣ ਕੇ ਕੋਈ ਕੁਐਸਚਨ ਕਰਦਾ ਜਾਂ ਕੋਈ ਉਹਨੂੰ ਟਾਰਗੇਟ ਕਰਦਾ, ਇਹ ਪੂਰੀ ਕੌਮ ਦਾ ਟਾਰਗੇਟ ਨਹੀਂ ਆ।
ਹੂੰ ਹੂੰ ਬਿਲਕੁਲ ਨਹੀਂ ਹੁੰਦਾ, ਬਿਲਕੁਲ
ਸੋ ਤੁਹਾਨੂੰ ਹੱਥ ਜੋੜ ਕੇ ਜਿਹੜੀ ਇਹ ਅਪੀਲ ਆ ਕਿ ਸ਼ਾਂਤੀ ਸਦਭਾਵਨਾ ਜਿਹੜੀ ਬਣਾਈ ਰੱਖੋ ਔਰ ਜਿਹੜੀ ਹੈਗੀ ਆ ਭਾਈਚਾਰਕ ਸਾਂਝ ਜਿਹੜੀ ਇਹਨੂੰ ਬਣਾਈ ਰੱਖੋ।
ਜੀ,
ਸੋ ਆਪਾਂ ਆਪਣੀ ਜਿਹੜੀ ਆ ਪੰਜਾਬ ਟੀਵੀ ਆਸਟ੍ਰੇਲੀਆ ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਇੱਥੋਂ ਦੀ ਅਥਾਰਟੀ ਦੇ ਉੱਤੇ ਜਿਹੜਾ ਵਾ ਉਹ ਆਪਣਾ ਜਿਹੜਾ ਤੁਸੀਂ ਭਰੋਸਾ ਰੱਖੋ ਔਰ ਸ਼ਾਂਤੀ ਸਦਭਾਵਨਾ ਬਣਾਈ ਰੱਖੋ ਔਰ ਇਹਨਾਂ ਵਿਵਾਦਾਂ ਤੋਂ ਜਿਹੜਾ ਦੂਰ ਰਹੋ।
ਬਿਲਕੁਲ ਬਚ ਕੇ ਰਹੋ। ਔਰ ਜੀ ਲਾਸਟ ਗੱਲ ਇਹ ਹੈ ਸਰਕਾਰ ਸਾਹਿਬ ਕਿ ਜਿਹੜੀ ਇਨਫੋਰਮੇਸ਼ਨ ਆ ਉਹ ਜ਼ਿਆਦਾਤਰ ਕਿਹੜੇ ਪਲੇਟਫਾਰਮ ਤੇ ਆ ਰਹੀ ਆ, ਉਹਨੂੰ ਜ਼ਰੂਰ ਧਿਆਨ ਰੱਖੋ।
ਹਾਂਜੀ ਜੀ
ਅਗਰ ਕੋਈ ਪਲੇਟਫਾਰਮ ਦੀ ਉਹਦੀ ਰੈਕੋਗਨੀਸ਼ਨ ਨਹੀਂ ਗੀ ਤਾਂ ਉਹ ਇਨਫੋਰਮੇਸ਼ਨ ਗਲਤ ਵੀ ਹੋ ਸਕਦੀ ਆ, ਉਹਨੂੰ ਅੱਗੇ
ਜੀ। ਲੋਨ ਸਾਹਿਬ, ਮੈਨੂੰ ਲੱਗਦਾ ਜਿਹੋ ਜਿਹਾ ਮੁੱਦਾ ਸੈਂਸਿਟਿਵ ਆ, ਜਿਹੜੀ ਆਸਟ੍ਰੇਲੀਅਨ ਪੁਲਿਸ ਆ, ਪਰਥ ਦੀ ਪੁਲਿਸ ਕਾਫੀ ਸਤਰਕ ਹੈ ਇਸ ਮਸਲੇ ਨੂੰ ਲੈ ਕੇ।
ਜੀ ਹੂੰ ਬਿਲਕੁਲ ਜੀ, ਹਾਂ
ਉਹ ਵਾਰ-ਵਾਰ ਉਹਨਾਂ ਨੇ ਅਪਡੇਟ ਦਿੱਤੀਆਂ, ਅਪੀਲ ਵੀ ਕੀਤੀ ਆ ਕਿ ਤੁਸੀਂ ਜਿਹੜਾ ਭਰੋਸਾ ਰੱਖੋ, ਇਸ ਗੱਲ ਦੇ ਉੱਤੇ।
ਭਰੋਸਾ ਰੱਖੋ ਔਰ ਮਿਸ ਇਨਫੋਰਮੇਸ਼ਨ ਤੋਂ ਆਪਾਂ ਬਚਣਾ, ਜਿਹੜੀ ਅੱਧੀ ਅਧੂਰੀ ਜਾਣਕਾਰੀ ਹੈ ਨਾ ਉਹ ਤੋਂ ਬਚਣਾ।
ਜੀ ਜੀ ਹਾਂਜੀ
ਸੋ let's see ਜੇ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਉਸ ਤੋਂ ਬਾਅਦ ਕੀ ਆਊਟਕਮ ਨਿਕਲਦਾ, ਰਿਜ਼ਲਟ ਕੀ ਨਿਕਲਦਾ।
ਜੀ। ਔਰ ਇੱਥੇ ਜੋ ਵੀ ਅੱਗੇ ਜਿਹੜੀ ਸਾਨੂੰ ਜਿਹੜੀ ਜਾਣਕਾਰੀ ਮਿਲੂਗੀ ਆਪਾਂ ਲੋਕਾਂ ਨਾਲ ਜ਼ਰੂਰ ਜਿਹੜੀ ਸਾਂਝੀ ਕਰਾਂਗੇ।
ਬਿਲਕੁਲ ਬਿਲਕੁਲ ਜੀ
ਸੋ ਅੱਜ ਲਈ ਜਿਹੜਾ ਦੋਸਤੋ ਇੰਨਾ ਹੀ। ਪੰਜਾਬ ਟੀਵੀ ਆਸਟ੍ਰੇਲੀਆ ਤੇ ਅਗਲੀ podcast ਲੈ ਕੇ ਜਲਦੀ ਮੈਂ ਤੇ ਗੁਰਿੰਦਰ ਲੋਹਾਨ ਸਾਹਿਬ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ।
ਜੀ,
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Thank you.